ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਸੋ ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਨ੍ਹਾਂ ਨੇ ਖਾਲਸਾ ਜੀ ਐਸੀ ਪਾਵਨ ਪਵਿੱਤਰ ਬਾਣੀ ਸਾਨੂੰ ਬਖਸ਼ੀ ਹੈ, ਜਿਸ ਬਾਣੀ ਨੂੰ ਪੜ੍ਹ ਕੇ ਅੰਤਰ ਆਤਮੇ ਆਨੰਦ ਪੈਦਾ ਹੁੰਦਾ ਹੈ, ਸੰਸਾਰ ਦੀ ਸੋਝੀ ਆਉਂਦੀ ਹੈ। ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਇਹ ਪਤਾ ਚੱਲਦਾ ਕਿ ਸਾਰਾ ਸੰਸਾਰ ਜਿਹੜਾ ਝੂਠਾ ਹੈ, ਜੋ ਪਰਛਾਏਂ ਦੀ ਨਿਆਈਂ ਹੈ। ਸੋ ਇਹ ਮਹਾਰਾਜ ਦੀ ਬਾਣੀ ਵਿੱਚੋਂ ਸਾਨੂੰ ਸਾਰੀ ਸੋਝੀ ਪ੍ਰਾਪਤ ਹੁੰਦੀ ਹੈ। ਕੀ ਕੰਮ ਕਰਾਂਗੇ ਤੇ ਵਾਹਿਗੁਰੂ ਜੀ ਦੀ ਪ੍ਰਾਪਤੀ ਹੋਵੇਗੀ, ਕੀ ਨਹੀਂ ਕਰਾਂਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦਾ ਮੇਲ ਨਹੀਂ ਹੋਵੇਗਾ। ਇਹ ਸਾਰਾ ਕੁਝ ਸਤਿਗੁਰੂ ਜੀ ਮਹਾਰਾਜ ਦੀ ਬਾਣੀ ਵਿੱਚ ਬਚਨ ਹਨ। ਸੋ ਖਾਲਸਾ ਜੀ, ਸਤਿਗੁਰੂ ਦੀ ਬਾਣੀ ਕਹਿੰਦੀ ਹੈ ਕਿ ਭਾਈ ਕਰੋੜਾਂ ਜਨਮ ਭੋਗ ਕੇ ਬੰਦਿਆ ਤੂੰ ਇਸ ਮਨੁੱਖਾ ਦੇਹੀ ਵਿੱਚ ਆਇਆ ਹੈ, ਕਰੋੜਾਂ ਜਨਮ ਭੋਗੇ ਹਨ ਫਿਰ ਜਾ ਕੇ ਤੂੰ ਆਇਆ ਹੈ। ਤੇ ਜੇ ਹੁਣ ਵੀ ਵਾਹਿਗੁਰੂ ਜੀ ਦੇ ਨਾਲ ਨਾਮ ਨਾ ਜਪਿਆ, ਵਾਹਿਗੁਰੂ ਜੀ ਨਾਲ ਪ੍ਰੀਤ ਨਾ ਕੀਤੀ, ਪ੍ਰੇਮ ਨਾ ਕੀਤਾ, ਫਿਰ ਭਾਈ ਤੇਰਾ ਕੌਣ ਵਾਲੀ ਵਾਰਸ ਹੋਵੇਗਾ? ਤੇ ਖਾਲਸਾ ਜੀ, ਬੰਦਾ ਮਾਇਆ ਦੇ ਮੋਹ ਵਿੱਚ ਇੰਨਾ ਅੰਨ੍ਹਾ ਹੈ ਕਿ ਇਹਨੂੰ ਸਮਝ ਨਹੀਂ ਆਉਂਦੀ। ਜਦੋਂ ਇਹਦੇ ਕੋਲ ਬਹਿ ਕੇ ਖਾਲਸਾ ਜੀ ਕਿਤੇ ਗੁਰੂ ਮਹਾਰਾਜ ਦੀ ਵਿਚਾਰ ਕਰੀਏ ਨਾ, ਉਸ ਵੇਲੇ ਉਹ ਬੰਦੇ ਕਹਿੰਦੇ ਨੇ ਫਲਾਣਾ ਬੰਦਾ ਬਹੁਤ ਚੰਗਾ ਵੀ ਇਹਨੂੰ ਬੜਾ ਗਿਆਨ ਹੈ। ਨਹੀਂ ਭਾਈ, ਗਿਆਨ ਗਿਊਣ ਕਿਸੇ ਨੂੰ ਕੱਖ ਨਹੀਂ, ਗਿਆਨ ਉਹਨਾਂ ਨੂੰ ਹੈ ਜਿਹੜੇ ਵਾਹਿਗੁਰੂ ਜੀ ਨਾਲ ਮਿਲ ਚੁੱਕੇ ਹਨ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰਾਂ ਦਾ ਜਿਨ੍ਹਾਂ ਉੱਪਰ ਹੱਥ ਹੁੰਦਾ ਹੈ, ਉਹੀ ਵਾਹਿਗੁਰੂ ਜੀ ਦੀ ਕੀਰਤੀ ਗਾ ਸਕਦੇ ਆ, ਜਸ ਗਾ ਸਕਦੇ ਆ, ਹਰ ਕੋਈ ਨਹੀਂ ਗਾ ਸਕਦਾ। ਤੇ ਪਰ ਫਿਰ ਵੀ ਖਾਲਸਾ ਜੀ ਮਹਾਰਾਜ ਨੇ ਹੁਕਮ ਕੀਤਾ ਕਿ ਉਦਮ ਕਰਨਾ ਚਾਹੀਦਾ। ਉਦਮ ਕਰਨ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਵਰਤਦੀ ਹੈ। ਮਹਾਰਾਜ ਨੇ ਬਾਣੀ ਵਿੱਚ ਇਹ ਬਚਨ ਨਹੀਂ ਕੀਤਾ ਵੀ ਰੱਬ ਤੇਰੇ ਕੋਲ ਪਹਿਲਾਂ ਆਵੇਗਾ। ਮਹਾਰਾਜ ਨੇ ਕਿਹਾ ਪਹਿਲਾਂ ਕਦਮ ਤੂੰ ਪੱਟ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਮਹਾਰਾਜ ਕਹਿੰਦੇ ਇੱਕ ਕਦਮ ਤੇ ਤੈਨੂੰ ਪੁੱਟਣਾ ਪਵੇਗਾ ਬੰਦਿਆ। ਹੁਣ ਕਈ ਕਹਿੰਦੇ ਨੇ ਸਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਜਾਗ ਹੁੰਦਾ, ਸਾਡੇ ਕੋਲੋਂ ਬਾਣੀ ਨਹੀਂ ਪੜ੍ਹ ਹੁੰਦੀ, ਸਾਡੇ ਕੋਲੇ ਸਮਾਂ ਨਹੀਂ ਹੁੰਦਾ ਜੀ, ਸਾਡੇ ਬੱਚੇ ਛੋਟੇ ਨੇ, ਰੋਂਦੇ ਨੇ, ਫਲਾਣ ਢਮਕਾਣ ਸਭ ਕੁਝ। ਪਰ ਖਾਲਸਾ ਜੀ, ਬੱਚਿਆਂ ਨੂੰ ਵਰਾਉਣਾ ਵੀ ਸਾਡਾ ਕੰਮ ਹੈ ਤੇ ਮੁਖ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨਾ ਵੀ ਸਾਡਾ ਹੀ ਕੰਮ ਹੈ। ਇਹ ਤੇ ਸਾਰੇ ਬਹਾਨੇ ਹਨ। ਜਿਸ ਵੇਲੇ ਜਮਦੂਤਾਂ ਨੇ ਲੈਣ ਵਾਸਤੇ ਆਉਣਾ, ਉਹਨਾਂ ਨਹੀਂ ਵੇਖਣਾ ਤੁਹਾਡੇ ਕੋਲ ਤੁਹਾਡੇ ਨਿਆਣੇ ਰੋਂਦੇ ਨੇ, ਉਹਨਾਂ ਨਹੀਂ ਵੇਖਣਾ ਤੁਹਾਡੇ ਕੰਮ ਰਹਿੰਦੇ ਨੇ, ਉਹਨਾਂ ਨਹੀਂ ਵੇਖਣਾ ਵੀ ਤੁਹਾਨੂੰ ਬਹੁਤ ਲੋੜ ਆ ਤੁਹਾਡੀ ਇਸ ਸੰਸਾਰ ਅੰਦਰ, ਤੁਹਾਡੇ ਪਰਿਵਾਰ ਅੰਦਰ, ਉਹਨਾਂ ਨੇ ਆ ਕੇ ਲੈ ਜਾਣਾ।
ਤੇ ਜਿਹੜਾ ਆਪਾਂ ਖਾਲਸਾ ਜੀ ਇਹ ਕੰਮ ਕਰਦੇ ਹਾਂ, ਇਹ ਜਿਹੜੇ ਬਹਾਨੇਬਾਜ਼ੀਆਂ ਲਾਉਂਦੇ ਹਾਂ, ਇਹਦੇ ਨਾਲ ਸਾਡਾ ਮਨ ਜਿਹੜਾ ਸ਼ੈਤਾਨ ਵਾਲੇ ਪਾਸੇ ਨੂੰ ਜ਼ਿਆਦਾ ਜਾਂਦਾ, ਭਗਵਾਨ ਵਾਲੇ ਪਾਸੇ ਨਹੀਂ ਜਾਂਦਾ, ਸੰਸਾਰ ਵੱਲ ਜਾਂਦਾ, ਨਿਰੰਕਾਰ ਵੱਲ ਨਹੀਂ ਜਾਂਦਾ। ਇਹ ਬਹਾਨੇਬਾਜ਼ੀਆਂ ਹਨ। ਜਿਨ੍ਹਾਂ ਨੇ ਨਾਮ ਜਪਣਾ ਹੈ ਖਾਲਸਾ ਜੀ, ਉਹ ਤੁਰਦੇ ਫਿਰਦੇ ਨਾਮ ਜਪਦੇ। ਇੱਕ ਗੱਲ ਹੋਰ ਦੱਸ ਦਵਾਂ, ਜਿਹੜੀਆਂ ਮਾਈਆਂ ਬੀਬੀਆਂ ਨਾਮ ਜਪਦੀਆਂ, ਜਦੋਂ ਪੇਟ ਦੇ ਵਿੱਚ ਬੱਚਾ ਹੁੰਦਾ ਉਸ ਵੇਲੇ ਨਾਮ ਜਪਦੀਆਂ ਨੇ, ਜੋ ਟਿਕਾਅ ਵਿੱਚ ਆ ਕੇ ਨਾਮ ਜਪਦੀਆਂ ਦੋ ਦੋ ਤਿੰਨ ਤਿੰਨ ਚਾਰ ਚਾਰ ਘੰਟੇ, ਤੇ ਖਾਲਸਾ ਜੀ ਉਹਨਾਂ ਦਾ ਆਉਣ ਵਾਲਾ ਜਿਹੜਾ ਬੱਚਾ ਹੈ ਜਾਂ ਬੱਚੀ ਹੈ, ਉਹਦੇ ਅੰਦਰ ਵਾਹਿਗੁਰੂ ਜੀ ਮਹਾਰਾਜ ਗੁਣ ਪ੍ਰਗਟ ਕਰਕੇ ਭੇਜਦੇ। ਤੇ ਜਦੋਂ ਉਹ ਪੈਦਾ ਹੋ ਜਾਂਦਾ ਉਸ ਵੇਲੇ ਖਾਲਸਾ ਜੀ ਉਹਦੇ ਕੋਲੇ ਜਿਹੜਾ ਆਪਾਂ ਸਿਮਰਨ ਅਭਿਆਸ ਕਰੀਏ ਤੇ ਉਹਦੇ ਵਿੱਚ ਦੈਵੀ ਗੁਣ ਪਰ ਜਿਹੜੇ ਪ੍ਰਗਟ ਹੋ ਜਾਂਦੇ, ਤੇ ਉਹ ਸਹਿਜ ਨਾਲ ਆਨੰਦ ਨਾਲ ਉਹ ਸ਼ਬਦ ਨੂੰ ਸੁਣਦਾ ਰਹਿੰਦਾ ਜਦੋਂ ਆਪਾਂ ਬੋਲਦੇ ਹਾਂ। ਤੇ ਇਹ ਜਿਹੜੇ ਆਪਾਂ ਬਹਾਨੇ ਕਰਦੇ ਹਾਂ, ਇਹ ਬਹਾਨਿਆਂ ਨੇ ਖਾਲਸਾ ਜੀ ਇਹ ਅੱਜ ਤੇ ਚੱਲ ਜਾਣੇ ਆ, ਪਰ ਜਮਦੂਤਾਂ ਅੱਗੇ ਨਹੀਂ, ਜਮਾਂ ਅੱਗੇ ਨਹੀਂ ਚੱਲਣੇ। ਉਹ ਕਿਸੇ ਦੀ ਗੱਲ ਨਹੀਂ ਸੁਣਦੇ ਖਾਲਸਾ ਜੀ, ਉਹ ਬਿਨਾਂ ਪੁੱਛਿਆਂ ਹੀ ਲੈ ਜਾਏ, ਉਹ ਬਿਨਾਂ ਪੁੱਛਣ ਤੋਂ ਹੀ ਜਾਨ ਕੱਢ ਕੇ ਲੈ ਜਾਂਦੇ ਆ। ਉਹ ਨਹੀਂ ਪੁੱਛਦੇ ਵੀ ਹਾਂ ਭਾਈ ਚੱਲਣਾ ਕਿ ਰਹਿਣਾ, ਉਹ ਇੰਨੀ ਗੱਲ ਨਹੀਂ ਪੁੱਛਦੇ। ਉਹ ਕਹਿੰਦੇ ਭਾਈ ਅਸੀਂ ਆ ਗਏ ਆ, ਹੁਣ ਤਿਆਰੀ ਕਰ ਲੈ। ਤੇ ਮੈਂ ਪਹਿਲਾਂ ਵੀ ਸੁਣਾ ਹਟਿਆ ਕਿ ਆ ਕੇ ਕਿਸੇ ਨੂੰ ਨਹੀਂ ਪੁੱਛਦੇ ਉਹ, ਕੋਈ ਤੁਹਾਡੀ ਸਲਾਹ ਨਹੀਂ ਲੈਂਦੇ। ਉਹਨਾਂ ਨਹੀਂ ਵੇਖਣਾ ਤੁਸੀਂ ਕਿਹੜਾ ਕੰਮ ਕਰ ਰਹੇ ਹੋ, ਉਹਨਾਂ ਨਹੀਂ ਵੇਖਣਾ ਕਿੱਡਾ ਕੁ ਜ਼ਰੂਰੀ ਕੰਮ ਕਰ ਰਹੇ ਹੋ। ਉਹਨਾਂ ਨੇ ਖਾਲਸਾ ਜੀ ਸਵਾਸਿਆਂ ਦੀ ਪੂੰਜੀ ਖਤਮ ਹੋਣ ਤੇ ਆਤਮਾ ਨੂੰ ਫੜ ਕੇ ਲੈ ਜਾਣਾ। ਸੋ ਇਸ ਕਰਕੇ ਆਪਾਂ ਪਹਿਲਾਂ ਤਿਆਰੀ ਕਰਕੇ ਰੱਖੀਏ, ਆਪਾਂ ਨਾਮ ਜਪੀਏ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਹਾਸਲ ਕਰੀਏ। ਜਿਵੇਂ ਦੇਖੋ ਉਦਾਹਰਨ ਦੇਵਾਂ ਕਿ ਜਿਵੇਂ ਬਹੁਤ ਸਾਰੇ ਲੋਕ ਵਿਦੇਸ਼ ਵਿੱਚ ਨੇ ਆਪਣੇ, ਤੇ ਖਾਲਸਾ ਜੀ ਵਿਦੇਸ਼ ਵਿੱਚ ਉਹਨਾਂ ਨੇ ਦਸ ਸਾਲ ਲਾਏ, ਕਿਸੇ ਨੇ ਪੰਦਰਾਂ ਲਾਏ, ਤੇ ਪੰਦਰਾਂ ਸਾਲ ਰਹਿ ਲਾ ਕੇ ਉੱਥੇ ਕੁਛ ਨਹੀਂ ਕਮਾਇਆ, ਕੋਈ ਪੈਸਾ ਨਹੀਂ ਜੋੜਿਆ, ਕੋਈ ਕਮਾਈ ਨਹੀਂ ਕੀਤੀ, ਕੱਖ ਨਹੀਂ ਕੀਤਾ। ਤੇ ਅੰਤ ਨੂੰ ਖਾਲਸਾ ਜੀ ਉੱਥੋਂ ਦੇ ਦੇਸ਼ ਨੇ ਡਿਪੋਰਟ ਕਰ ਦਿੱਤਾ ਤੇ ਇੰਡੀਆ ਨੂੰ, ਪੰਜਾਬ ਨੂੰ ਭੇਜ ਦਿੱਤਾ। ਹੁਣ ਜਿਹੜੇ ਬੰਦੇ ਨੇ ਪੰਦਰਾਂ ਸਾਲ ਉੱਥੇ ਬਾਹਰ ਮਿਹਨਤ ਕੀਤੀ, ਉਹਦੇ ਕੋਲ ਮੌਕਾ ਵੀ ਸੀ, ਪਰ ਫਿਰ ਵੀ ਇਸ ਪੰਜਾਬ ਦੀ ਧਰਤੀ ਤੇ ਆ ਕੇ ਉਹ ਹੱਥੋਂ ਖਾਲੀ ਦਾ ਖਾਲੀ ਰਹਿ ਗਿਆ। ਉਹਦਾ ਖਾਲਸਾ ਜੀ ਇੱਥੇ ਕੀ ਹਾਲ ਹੁੰਦਾ? ਉਦਾਹਰਨ ਹੈ, ਸਿਰਫ ਨਾਰਮਲ ਜਿਹੀ ਉਦਾਹਰਨ ਹੈ। ਇੱਥੇ ਤੇ ਉੱਥੇ ਤੇ ਪਰਮੇਸ਼ਰ ਦੀ ਦਰਗਾਹ ਵਿੱਚ, ਧਰਮਰਾਜੇ ਦੀ ਦਰਗਾਹ ਵਿੱਚ ਤੇ ਖਾਲਸਾ ਜੀ ਇਹ ਤੋਂ ਕਰੋੜਾਂ ਗੁਣਾ ਜ਼ਿਆਦਾ ਦੁੱਖ ਭੋਗਿਆ ਜਾਂਦਾ ਬੰਦੇ ਦਿੱਤਾ ਜਾਂਦਾ ਪਰਮੇਸ਼ਰ ਵੱਲੋਂ ਬੰਦੇ ਨੂੰ, ਕਿਉਂਕਿ ਕਰਮਾਂ ਉੱਤੇ ਖਾਲਸਾ ਜੀ ਨਿਬੇੜਾ ਹੁੰਦਾ, ਬਿਨਾਂ ਕਰਮਾਂ ਤੋਂ ਨਿਬੇੜਾ ਨਹੀਂ ਹੁੰਦਾ। ਜਿਹੜਾ ਮਨੁੱਖ ਇੰਨੇ ਸਾਲ ਬਾਹਰਲੀ ਕੰਟਰੀ ਵਿੱਚ ਰਹਿ ਕੇ ਆ ਜਾਵੇ, ਜਿੱਥੇ ਪੈਸੇ ਵੀ ਬਣਦੇ, ਕਿਰਤ ਵਿਰਤ ਵੀ ਹੈ, ਤੇ ਉੱਥੋਂ ਇੰਨੇ ਸਾਲਾਂ ਬਾਅਦ ਇੱਥੇ ਆਵੇ ਖਾਲੀ ਹੱਥ, ਉਹਨੂੰ ਖਾਲਸਾ ਜੀ ਮੂਰਖ ਕਹਿੰਦੇ ਨੇ ਲੋਕੀ, ਉਹਨੂੰ ਕਹਿੰਦੇ ਨੇ ਪਾਗਲ ਸੀ ਜਿਹੜਾ ਇੰਨੀ ਇੰਨੀ ਮਿਹਨਤ ਕਰਕੇ ਆਇਆ। ਕਈ ਬੰਦੇ ਨੇ ਖਾਲਸਾ ਜੀ ਇਹੋ ਜਿਹੇ ਜਿਨ੍ਹਾਂ ਨੇ ਤੀਹ ਤੀਹ ਸਾਲ ਇੰਗਲੈਂਡ ਵਿੱਚ ਲਾਏ, ਜਦੋਂ ਵਾਪਸ ਆਏ ਤੇ ਖਾਲੀ ਹੱਥ ਹੀ ਆਏ, ਦੋ ਕੱਪੜੇ ਸਰੀਰ ਉੱਤੇ ਸੀ ਤੇ ਆ ਕੇ ਖਾਲਸਾ ਜੀ ਇੱਥੇ ਲੋਕਾਂ ਕੋਲੋਂ ਮੰਗਣਾ ਪਿਆ।
ਇਹ ਹਾਲਤ ਬੰਦੇ ਦੀ ਹੁੰਦੀ ਹੈ। ਇਹ ਧਰਤੀ ਉੱਤੇ ਖਾਲਸਾ ਜੀ ਅਸੀਂ ਵਾਹਿਗੁਰੂ ਜੀ ਦਾ ਨਾਮ ਧਨ ਇਕੱਠਾ ਕਰਨਾ, ਜਿਹੜਾ ਇਕੱਠਾ ਕਰ ਲਵੇਗਾ ਉਹ ਪਰਲੋਕ ਵਿੱਚ ਐਸ਼ ਨਾਲ ਚੌਧਰ ਨਾਲ ਰਵੇਗਾ। ਤੇ ਜਿਹੜਾ ਜਿਵੇਂ ਕੋਈ ਵਿਦੇਸ਼ੋਂ ਖਾਲੀ ਹੱਥ ਆ ਜਾਵੇ, ਜਿਹੜੀ ਰੂਹ ਇਥੋਂ ਬਿਨਾਂ ਨਾਮ ਜਪਣ ਤੋਂ ਚਲੀ ਜਾਂਦੀ ਹੈ, ਉਹਦੀ ਫਿਰ ਖਾਲਸਾ ਜੀ ਉੱਥੇ ਕੋਈ ਸੁਣਵਾਈ ਨਹੀਂ, ਉਹ ਖਾਲੀ ਹੱਥ ਖਾਲੀ ਰਹਿ ਜਾਂਦੀ ਹੈ। ਫਿਰ ਉਹਨੂੰ ਖਾਲਸਾ ਜੀ ਲੋਕ ਤਾਨੇ ਮਾਰਦੇ, ਫਿਰ ਉਹਦੀ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਉਹਦੀ ਆਸਾ ਆ ਵੇਖ ਕੇ, ਉਹਦੀ ਮਨਸਾ ਵੇਖ ਕੇ, ਉਹਦਾ ਲੇਖਾ ਜੋਖਾ ਕਰਕੇ ਉਹਨੂੰ ਟੇਢੀਆਂ ਮੇਢੀਆਂ ਜੂਨਾਂ ਵਿੱਚ ਪਾਇਆ ਜਾਂਦਾ। ਤੇ ਜਿਹੜਾ ਕੋਈ ਵਿਦੇਸ਼ੀ ਬਾਹਰ ਪੰਦਰਾਂ ਸਾਲ ਲਾ ਕੇ ਪੈਸਾ ਕਮਾ ਕੇ ਜੋੜ ਕੇ ਪੰਜਾਬ ਆਵੇ, ਆ ਕੇ ਇੱਥੇ ਕਾਰੋਬਾਰ ਖੋਲ੍ਹ ਦੇਵੇ, ਉਹਦੀ ਸੋਭਾ ਹੁੰਦੀ। ਇਸੇ ਪ੍ਰਕਾਰ ਹੀ ਖਾਲਸਾ ਜੀ ਜਿਹੜਾ ਮਨੁੱਖ ਇਸ ਮਾਤ ਲੋਕ ਤੇ ਨਾਮ ਧਨ ਇਕੱਠਾ ਕਰਦਾ ਤੇ ਜਦੋਂ ਅੱਗੇ ਜਾਂਦਾ ਫਿਰ ਉਹਦੀ ਸੋਭਾ ਹੁੰਦੀ ਆ। ਰੇ ਰੇ ਦਰਗੇ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਊ। ਇਹ ਮਹਾਰਾਜ ਜੀ ਬਚਨ ਕਰਦੇ। ਤੇ ਖਾਲਸਾ ਜੀ ਭਰਮਨਾ ਵਿੱਚ ਪੈ ਕੇ, ਭਟਕਣਾ ਵਿੱਚ ਪੈ ਕੇ ਕਰੋੜਾਂ ਜਨਮ ਭੋਗ ਕੇ ਅਸੀਂ ਇਸ ਧਰਤੀ ਤੇ ਆਏ ਹਾਂ, ਜੇ ਫਿਰ ਵੀ ਲਾਭ ਨਾ ਲਿਆ ਤੇ ਕੀ ਫਾਇਦਾ। ਕੋਟ ਜਨਮ ਭ੍ਰਮ ਆਏ ਪਿਆਰੇ, ਅਨਕ ਜੋਨ ਦੁਖ ਪਾਏ। ਮਹਾਰਾਜ ਕਰੋੜਾਂ ਹੀ ਜਿਹੜੇ ਜਨਮ ਹਨ, ਜੂਨਾਂ ਦਾ ਦੁੱਖ ਸਹਾਰ ਕੇ ਕਰੋੜਾਂ ਜਨਮਾਂ ਵਿੱਚ ਭਟਕ ਕੇ ਇਹ ਸਾਨੂੰ ਮਨੁੱਖਾ ਜਨਮ ਮਹਾਰਾਜ ਮਿਲਿਆ ਹੈ। ਸਾਚਾ ਸਾਹਿਬ ਵਿਸਰਿਆ ਪਿਆਰੇ, ਬਹੁਤੀ ਮਿਲੈ ਸਜਾਏ। ਪਰ ਇਹ ਮਨੁੱਖਾ ਦੇਹੀ ਮਿਲ ਤਾਂ ਗਈ, ਪਰ ਅੱਗਿਓਂ ਫਿਰ ਪਰਮੇਸ਼ਰ ਵਿਸਰ ਗਿਆ, ਵਾਹਿਗੁਰੂ ਜੀ ਵਿਸਰ ਗਏ। ਤੇ ਜਦੋਂ ਵਾਹਿਗੁਰੂ ਜੀ ਵਿਸਰ ਜਾਂਦੇ ਹਨ ਖਾਲਸਾ ਜੀ, ਫਿਰ ਬਹੁਤ ਘਨੇਰੀ ਸਜ਼ਾ ਉਹ ਮਨੁੱਖ ਭੁਗਤਦਾ ਹੈ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਆ ਜਿਹੜੇ ਦੁੱਖ ਆਉਂਦੇ ਨੇ, ਤਕਲੀਫਾਂ ਆਉਂਦੀਆਂ ਨੇ, ਗਰੀਬੀ ਆ ਜਾਣੀ, ਚਿੰਤਾ ਲੱਗ ਜਾਣੀ, ਝੋਰਾ ਆ ਜਾਣਾ, ਦੁੱਖ ਹੀ ਦੁੱਖ ਜ਼ਿੰਦਗੀ ਵਿੱਚ ਆ ਜਾਣੇ, ਇਹ ਖਾਲਸਾ ਜੀ ਸਾਰੀਆਂ ਸਾਡੀਆਂ ਸਜ਼ਾਵਾਂ ਨੇ ਜੋ ਅਸੀਂ ਪਿੱਛੇ ਕਰਕੇ ਆਏ ਹਾਂ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ, ਵਾਹਿਗੁਰੂ ਜੀ ਨੂੰ ਵਿਸਾਰ ਦੋਗੇ ਸਾਰੇ ਰੋਗ ਆ ਕੇ ਚਿੰਬੜ ਜਾਣਗੇ। ਮਹਾਰਾਜ ਕਹਿੰਦੇ ਜਿਨ ਭੇਟੈ ਪੂਰਾ ਸਤਿਗੁਰੂ ਪਿਆਰੇ, ਸੇ ਸਾਚੇ ਜੇ ਸੇ ਲਾਗੇ ਸਾਚੇ ਨਾਏ, ਤਿੰਨਾਂ ਪਿੱਛੈ ਛੁੱਟੀਐ ਪਿਆਰੇ ਜੋ ਸਾਚੀ ਸ਼ਰਣਾਏ। ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੇ ਵਾਹਿਗੁਰੂ ਜੀ ਨੂੰ ਪੂਜਿਆ ਹੈ, ਸੇਵਿਆ ਹੈ, ਜਿਹੜੇ ਵਾਹਿਗੁਰੂ ਜੀ ਨਾਲ ਮਿਲ ਪਏ ਨੇ, ਉਹ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਕੇ ਹੀ ਮਿਲੇ ਹਨ। ਤੇ ਭਾਈ ਐਸੇ ਸਾਧੂਆਂ ਦੀ ਫਿਰ ਸੇਵਾ ਕਰ ਲਓ, ਗੁਰੂ ਕੀ ਸੰਗਤ ਦੀ ਸੇਵਾ ਕਰ ਲਓ, ਤਿੰਨਾਂ ਪਿੱਛੇ ਛੁੱਟੀਐ ਪਿਆਰੇ। ਉਹਨਾਂ ਪਿੱਛੇ ਲੱਗ ਕੇ ਫਿਰ ਸਾਡਾ ਵੀ ਪਾਰ ਉਤਾਰਾ ਹੋ ਜਾਵੇਗਾ। ਨਹੀਂ ਤੇ ਖਾਲਸਾ ਜੀ ਕਿਸੇ ਨੇ ਸਾਨੂੰ ਇਸ ਮਾਤ ਵਿੱਚ ਤੇ ਲੋਕ ਪਰਲੋਕ ਵਿੱਚ ਮਹਾਰਾਜ ਨੇ, ਮਹਾਰਾਜ ਕਹਿੰਦੇ ਕਿਸੇ ਨੇ ਤੁਹਾਡਾ ਸਹਾਇਕ ਨਹੀਂ ਬਣਨਾ। ਕਿਉਂਕਿ ਖਾਲਸਾ ਜੀ ਜਦੋਂ ਮੌਤ ਆਉਂਦੀ ਹੈ, ਲਾਗੇ ਪਏ ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਕਿਸ ਨੂੰ ਕੀ ਹੋ ਰਿਹਾ।
ਉਹ ਚੁੱਪ ਚਪੀਤੀ ਆਉਂਦੀ ਹੈ ਤੇ ਖਾਲਸਾ ਜੀ ਸਰੀਰ ਵਿੱਚੋਂ ਪ੍ਰਾਣਾਂ ਨੂੰ ਕੱਢ ਕੇ ਲੈ ਜਾਂਦੀ ਹੈ। ਕਿਸੇ ਨੂੰ ਦੱਸਦੀ ਨਹੀਂ, ਪੁੱਛਦੀ ਨਹੀਂ, ਕੋਈ ਖੜਾਕਾ ਨਹੀਂ ਆਉਂਦਾ, ਕੋਈ ਕੁਛ ਨਹੀਂ ਆਉਂਦਾ। ਜਿਸ ਵੇਲੇ ਮੌਤ ਆਉਂਦੀ ਹੈ, ਸਿਰਫ ਉਹ ਬੰਦਾ ਜਾਣਦਾ ਹੈ ਜਾਂ ਖਾਲਸਾ ਜੀ ਮੌਤ ਜਾਣਦੀ ਹੈ, ਤੀਜੇ ਬੰਦੇ ਨੂੰ ਨਹੀਂ ਪਤਾ ਚੱਲਦਾ ਇਹਨੂੰ ਕੀ ਹੋ ਰਿਹਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੌਤ ਦਾ ਜਿਹੜਾ ਭੈ ਹੈ, ਡਰ ਹੈ, ਇਹ ਵਾਹਿਗੁਰੂ ਜੀ ਦਾ ਸਿਮਰਨ ਕਰਕੇ ਲੱਥ ਜਾਂਦਾ, ਵਾਹਿਗੁਰੂ ਜੀ ਦੇ ਨਾਲ ਨਾਮ ਦਾ ਅਭਿਆਸ ਕਰਕੇ ਲੱਥ ਜਾਂਦਾ। ਸੋ ਗੁਰੂ ਕੀ ਬਾਣੀ ਪੜ੍ਹਿਆ ਕਰੀਏ, ਨਾਮ ਜਪਿਆ ਕਰੀਏ, ਨਾਮ ਵਿੱਚ ਹੀ ਸਭੇ ਬਰਕਤਾਂ ਹਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਇੱਕ ਭਾਈ ਸਾਹਿਬ ਉਹਨਾਂ ਨੇ ਸੁਣਾਉਣਾ ਕੀਤੀ ਹੈ ਤੇ ਉਹ ਦੱਸਦੇ ਨੇ ਕਿ ਮੈਂ ਪਹਿਲਾਂ ਬਾਹਰ ਸਾਂ, ਉੱਥੇ ਐਕਸੀਡੈਂਟ ਹੋ ਗਿਆ ਸੀ ਮੇਰੇ ਕੋਲੋਂ ਤੇ ਬਹੁਤ ਸਾਰਾ ਖਰਚਾ ਹੋ ਗਿਆ। ਫਿਰ ਕਈ ਕੁਛ ਕਈ ਉਹਨਾਂ ਨੇ ਬੜੀ ਲੰਮੀ ਸਟੋਰੀ ਖਾਲਸਾ ਜੀ ਸੁਣਾਈ ਸੀ। ਮੈਂ ਸਿੱਧੀ ਜਿਹੀ ਸੁਣਾ ਦਿੰਦਾ ਕਿ ਪਹਿਲਾਂ ਵੀਰ ਬਾਹਰ ਸੀ, ਕਮਾਈ ਕਰਦਾ ਸੀ, ਉੱਥੇ ਕੋਈ ਇਹ ਇਹਦੇ ਨਾਲ ਹੈਪਨਿੰਗ ਹੋ ਗਈ। ਫਿਰ ਇਹ ਵੀਰ ਜਿਹੜਾ ਸੀ ਇੱਥੇ ਆ ਗਿਆ ਪੰਜਾਬ ਤੇ ਕਰਜ਼ਾ ਜਿਹੜਾ ਸੀ ਪਿੱਛੇ ਵੀ ਖਲੋਤਾ ਸੀ, ਹੋਰ ਵੀ ਕਈ ਕੰਮ ਸਹੇੜੇ ਸੀ, ਕਰਜ਼ਾ ਸਿਰ ਚੜ੍ਹ ਗਿਆ। ਕਰਜ਼ਾ ਵੀ ਖਾਲਸਾ ਜੀ ਬਹੁਤ ਸਾਰਾ। ਤੇ ਇਹ ਵੀਰ ਜਿਹੜਾ ਸੀ, ਚਲੋ ਮਹਾਰਾਜ ਦੀ ਕਿਰਪਾ ਨਾਲ ਬੈਰਾਗੀ ਅਵਸਥਾ ਹੁੰਦੀ ਕਈਆਂ ਦੀ, ਕਈਆਂ ਦੇ ਹਿਰਦੇ ਵਿੱਚ ਬੈਰਾਗ ਹੁੰਦਾ, ਉਹ ਬਹੁਤ ਜ਼ਿਆਦਾ ਬੈਰਾਗੀ ਹੋ ਕੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਕਰਨ ਲੱਗ ਪੈਂਦੇ। ਬੈਰਾਗ ਜਿਸ ਵੇਲੇ ਹਿਰਦੇ ਵਿੱਚ ਆ ਜਾਂਦਾ ਹੈ, ਉਸ ਵੇਲੇ ਮਹਾਰਾਜ ਦੀ ਖੁਸ਼ੀ ਵੀ ਖਾਲਸਾ ਜੀ ਮਿਲਦੀ ਹੈ। ਮਾਧੋ ਦਾਸ ਬੈਰਾਗੀ ਤਾਂ ਬਣਿਆ ਸੀ ਜਦੋਂ ਉਹਨੇ ਹਿਰਨੀ ਦੇ ਖਾਲਸਾ ਜੀ ਪੇਟ ਨੂੰ ਤੀਰ ਮਾਰਿਆ ਸੀ ਤੇ ਉਹ ਹਿਰਨੀ ਤੜਫਦੀ ਸੀ ਤੇ ਉਹਦੇ ਪੇਟ ਵਿੱਚ ਦੋ ਬੱਚੇ ਵਿਲਕ ਵਿਲਕ ਕੇ ਮਰ ਗਏ ਸੀ। ਤੇ ਜਦੋਂ ਇਹ ਵੇਖਿਆ ਤੇ ਦਇਆ ਆ ਗਈ, ਦਇਆ ਦੇ ਨਾਲ ਹਿਰਦੇ ਵਿੱਚ ਬੈਰਾਗ ਉਤਪੰਨ ਹੋ ਗਿਆ। ਉਹ ਬੈਰਾਗ ਕਰਕੇ ਫਿਰ ਖਾਲਸਾ ਜੀ ਉਹਨੇ ਜਿਹੜਾ ਸੀ ਉਹ ਕਮਾਨ, ਤੀਰ ਕਮਾਨ ਛੱਡ ਦਿੱਤਾ ਸੀ, ਹਥਿਆਰ ਸੁੱਟ ਦਿੱਤੇ ਸੀ। ਤੇ ਫਿਰ ਕਲਗੀਧਰ ਮਹਾਰਾਜ ਨੇ ਫਿਰ ਉਹਦੇ ਹੱਥੀਂ ਸੱਚੇ ਪਾਤਸ਼ਾਹ ਮਹਾਰਾਜ ਨੇ ਤੀਰਾਂ ਦਾ ਭੱਥਾ ਤੇ ਸ਼੍ਰੀ ਸਾਹਿਬ ਪਕੜਾਉਣਾ ਕੀਤੀ ਸੀ। ਬੈਰਾਗ ਜਿਹੜਾ ਹੈ ਖਾਲਸਾ ਜੀ ਬਹੁਤ ਵੱਡੀ ਤਾਕਤ ਹੈ। ਸਿੱਖਾਂ ਨੇ ਜੰਗ ਕੀਤੀ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਨੇ ਖਾਲਸਾ ਜੀ, ਕਿਉਂਕਿ ਉਸ ਵੇਲੇ ਤੇ ਸੱਚੀਓ ਗੱਲ ਸੀ, ਕਿਸੇ ਨੇ ਕਦੇ ਕਰਦ ਨਹੀਂ ਸੀ ਫੜੀ, ਜੰਗ ਕਿਵੇਂ ਲੜਨੀ ਸੀ। ਪਰ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਨੇ ਉਹਨਾਂ ਸਿੱਖਾਂ ਦੇ ਹਿਰਦੇ ਵਿੱਚ ਖਾਲਸਾ ਜੀ ਜੋਸ਼ ਭਰ ਦਿੱਤਾ, ਬੈਰਾਗ ਭਰ ਦਿੱਤਾ, ਨਾਲ ਹੀ ਜੋਸ਼ ਵੀਰ ਰਸ ਭਰ ਦਿੱਤਾ। ਫਿਰ ਉਹਨਾਂ ਜੰਗਾਂ ਲੜੀਆਂ। ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੇਲੇ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਤਾ ਜੀ ਸ਼ਹੀਦ ਹੋ ਗਏ, ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹੀਦ ਹੋ ਗਏ। ਖਾਲਸਾ ਜੀ ਐਸਾ ਬੈਰਾਗ ਹਿਰਦੇ ਵਿੱਚ ਸਿੱਖਾਂ ਦੇ ਆਇਆ ਤੇ ਨਾਲ ਹੀ ਵੀਰ ਰਸ ਆ ਗਿਆ ਤੇ ਉਹ ਫਿਰ ਖਾਲਸਾ ਜੀ ਜੰਗਾਂ ਜਿੱਤੀਆਂ।
ਤੇ ਇਹ ਬੈਰਾਗ ਅਵਸਥਾ ਜਿਹੜੀ ਬਹੁਤ ਵੱਡੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੈਰਾਗੀ ਜਿਹੜਾ ਹੁੰਦਾ, ਜਦੋਂ ਨਾਮ ਬਾਣੀ ਪੜ੍ਹਦੇ ਆ ਅੱਖਾਂ ਦੇ ਵਿੱਚੋਂ ਹੰਝੂ ਚੱਲ ਪੈਣ, ਪਰ ਉਹ ਆਪਣੇ ਨਾਲ ਖਾਲਸਾ ਜੀ ਕੁਛ ਇੱਕ ਦੋ ਮਿੰਟ ਹੁੰਦਾ, ਪਰ ਜਿਹੜਾ ਅਸਲੀ ਬੈਰਾਗ ਆ ਉਹ ਚੌਵੀ ਘੰਟੇ ਅੱਠੇ ਪਹਿਰ ਰਹਿੰਦਾ। ਜਿਹੜੇ ਮਨੁੱਖ ਨੇ ਵਾਹਿਗੁਰੂ ਜੀ ਤੋਂ ਵਿਛੜੇ ਹੋਏ ਉਹਨਾਂ ਨੂੰ ਪਤਾ ਲੱਗ ਜਾਂਦਾ, ਫਿਰ ਦਿਨ ਰਾਤ ਖਾਲਸਾ ਜੀ ਉਹਨਾਂ ਦੇ ਅੱਖਾਂ ਦੇ ਵਿੱਚੋਂ ਜਲ ਚੱਲਦਾ ਰਹਿੰਦਾ ਹੈ। ਤੇ ਜਿਹੜੇ ਸਾਡੇ ਵਰਗੇ ਆ ਇਹਨਾਂ ਨੂੰ ਬੈਰਾਗ ਕਿਤੇ ਕਿਤੇ ਆਉਂਦਾ, ਕਿਣਕਾ ਮਾਤਰ ਕਿਤੇ ਆ ਜਾਂਦਾ ਇੱਕ ਦੋ ਮਿੰਟ ਵਾਸਤੇ ਤਾਂ ਅੱਖਾਂ ਗਿੱਲੀਆਂ ਹੋ ਜਾਂਦੀਆਂ। ਸੋ ਬੈਰਾਗ ਬੜੀ ਵੱਡੀ ਗੱਲ ਹੈ। ਤੇ ਵੀਰ ਖਾਲਸਾ ਜੀ ਕਹਿੰਦਾ ਕਿ ਮੈਂ ਮਰਨ ਨੂੰ ਥਾਂ ਲੱਭਦਾ ਸਾਂ ਵੀ ਕੀ ਕਰੀਏ, ਕਿੱਥੇ ਜਾਈਏ। ਬੈਂਕ ਵਾਲੇ ਘਰ ਗੇੜੇ ਮਾਰਦੇ ਸੀ, ਜਿੱਥੇ ਲੋਕਾਂ ਕੋਲੋਂ ਪੈਸੇ ਫੜਦੇ ਸੀ ਉਹ ਵੀ ਘਰ ਆ ਕੇ ਬਾਪੂ ਦੀ ਬੇਇੱਜ਼ਤੀ ਕਰਦੇ ਸੀ, ਮਾਂ ਪਿਓ ਦੀ ਬੇਇੱਜ਼ਤੀ ਕਰਦੇ ਸੀ, ਮੈਨੂੰ ਘੇਰਦੇ ਸੀ। ਦੋ ਚਾਰ ਵਾਰ ਵੀਰ ਕਹਿੰਦਾ ਮੈਨੂੰ ਕੁੱਟਿਆ ਵੀ ਆ ਉਹਨਾਂ ਨੇ। ਇੱਕ ਵਾਰ ਤੇ ਮੇਰੇ ਪੈਰ ਦੀਆਂ ਉਂਗਲਾਂ ਦੋ ਟੁੱਟ ਗਈਆਂ ਸੀ। ਇੱਕ ਵਾਰ ਮੈਨੂੰ ਮੋਟਰਸਾਈਕਲ ਤੋਂ ਜਾਂਦਿਆਂ ਉਹਨਾਂ ਨੇ ਪਿੱਛੋਂ ਗੱਡੀ ਮਾਰ ਕੇ ਸਿੱਟਿਆ ਸੀ। ਤੇ ਇੱਦਾਂ ਕਹਿੰਦਾ ਮੇਰੇ ਨਾਲ ਇੱਦਾਂ ਦੇ ਮਾੜੇ ਜਿਹੜਾ ਸਮਾਂ ਮੇਰੇ 'ਤੇ ਬਹੁਤ ਆਇਆ ਤੇ ਮੈਂ ਰੋਂਦਾ ਸਾਂ ਵੀ ਮੈਂ ਮਰ ਜਾਵਾਂ ਤੇ ਫਿਰ ਕੀ ਪਤਾ ਸ਼ਾਇਦ। ਕਹਿੰਦਾ ਫਿਰ ਮੈਂ ਇਹ ਵੀ ਸੋਚਿਆ ਵੀ ਮੈਂ ਆਪਣੀ ਕਿਡਨੀ ਕੱਢ ਕੇ ਇੱਕ ਵੇਚ ਦੇਵਾਂ, ਕੁਛ ਨਾ ਕੁਛ ਤੇ ਪੈਸੇ ਲੱਥਣਗੇ, ਕਿਉਂਕਿ ਖਾਲਸਾ ਜੀ ਲੱਖਾਂ ਦੀ ਖੇਡ ਸੀ, ਲੱਖਾਂ ਦੇ ਵਿੱਚ ਪੈਸੇ ਸੀਗੇ ਉਹ ਵੀਰ ਦੇ ਦੇਣ ਵਾਲੇ। ਤੇ ਫਿਰ ਕੀ ਖੇਡ ਵਰਤਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਹੁੰਦੀ ਹੈ ਵੀਰ ਤੇ। ਵੀਰ ਕਹਿੰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਆਪ ਹੀ ਕਲਾ ਵਰਤਦੀ ਹੈ। ਬਚਨ ਸੁਣਦਿਆਂ ਸੁਣਦਿਆਂ ਮੈਂ ਕਥਾ ਸੁਣਦਾ ਸਾਂ, ਦਰਬਾਰ ਸਾਹਿਬ ਗਿਆ, ਉੱਥੇ ਮੰਜੀ ਸਾਹਿਬ ਕਥਾ ਚੱਲਦੀ ਸੀ ਤੇ ਕਥਾ ਸੁਣ ਕੇ ਤੇ ਸਮਾਪਤੀ ਤੋਂ ਬਾਅਦ ਮੈਂ ਉੱਥੇ ਬੈਠਾ ਸਾਂ, ਮਨ ਬੈਰਾਗੀ ਜਿਹਾ ਹੋ ਗਿਆ, ਜਲ ਅੱਖਾਂ ਵਿੱਚੋਂ ਜਾਣ ਲੱਗ ਪਿਆ। ਉੱਥੇ ਇੱਕ ਬਹੁਤ ਬਜ਼ੁਰਗ ਅਵਸਥਾ ਦੇ ਬਾਪੂ ਸੀ, ਉਹ ਮੈਨੂੰ ਪੁੱਛਦੇ ਪੁੱਤਰਾ ਕੀ ਗੱਲ ਹੋਈ? ਤੇ ਕਹਿੰਦੇ ਮੈਂ ਉਹਨਾਂ ਨੂੰ ਦੱਸਿਆ ਵੀ ਬਾਪੂ ਜੀ ਵੀ ਸਿਰ ਤੇ ਕਰਜ਼ਾ ਬਹੁਤ ਹੈ ਤੇ ਮਹਾਰਾਜ ਦੇ ਚਰਨਾਂ ਵਿੱਚ ਹੀ ਦੱਸਣ ਆਇਆ ਵੀ ਮਹਾਰਾਜ ਜਾਂ ਤੇ ਫਿਰ ਮੈਨੂੰ ਮੁਕਾ ਦਿਓ ਤੇ ਜਾਂ ਮੇਰਾ ਕਰਜ਼ਾ ਮੁਕਾ ਦਿਓ। ਤੇ ਕਹਿੰਦੇ ਉਹ ਬਜ਼ੁਰਗ ਨੇ ਮੋਢੇ ਤੇ ਹੱਥ ਰੱਖ ਕੇ ਵੀਰ ਨੂੰ, ਵੀਰ ਕਹਿੰਦਾ ਮੈਨੂੰ ਕਿਹਾ ਸੀ ਵੀ ਫਿਕਰ ਨਾ ਕਰ, ਜਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ, ਜਾ ਉੱਥੇ ਅਰਦਾਸ ਕਰ, ਜਾ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਨੇ ਉਸ ਘਰ ਦੀ ਆਪਣੇ ਘਰ ਦੀਆਂ ਸਾਰੇ ਖਜ਼ਾਨੇ ਦੀਆਂ ਚਾਬੀਆਂ ਬਾਬਾ ਦੀਪ ਸਿੰਘ ਸਾਹਿਬ ਨੂੰ ਦਿੱਤੀਆਂ, ਖਜ਼ਾਨਚੀ ਬਣਾਇਆ ਆ ਆਪਣੇ ਘਰ ਦਾ, ਜਾ ਉਹ ਖਜ਼ਾਨਚੀ ਦੇ ਕੋਲ ਜਾ ਕੇ ਬੇਨਤੀ ਕਰ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨਗੇ, ਤੇਰਾ ਕਰਜ਼ਾ ਉਤਰ ਜਾਊਗਾ। ਉਹ ਬਾਪੂ ਨੇ ਮੇਰਾ ਇੰਨਾ ਹੌਸਲਾ ਕਹਿੰਦਾ ਵਧਾਇਆ। ਵੀਰ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਦਰਸ਼ਨ ਕਰਨ ਚਲਾ ਗਿਆ, ਉੱਥੇ ਦਰਸ਼ਨ ਕੀਤੇ, ਉੱਥੇ ਬਹਿ ਕੇ ਬੈਰਾਗ ਹੋ ਬੈਰਾਗ ਆ ਗਿਆ, ਸੇਵਾ ਕੀਤੀ ਲੰਗਰ ਵਿੱਚ, ਤਿੰਨ ਚਾਰ ਘੰਟੇ ਮੈਂ ਉੱਥੇ ਰਿਹਾ। ਉਸ ਤੋਂ ਬਾਅਦ ਵੀਰ ਕਹਿੰਦਾ ਕਿ ਮੈਨੂੰ ਪਤਾ ਲੱਗਾ ਵੀ ਇੱਥੇ ਐਤਵਾਰ ਨਾ, ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀ ਚੁਪਹਿਰਾ ਕੀ ਹੁੰਦਾ। ਕਹਿੰਦਾ ਇੱਕ ਦਿਨ ਮੈਂ ਦਰਸ਼ਨ ਕਰਨ ਵਾਸਤੇ ਐਤਵਾਰ ਆ ਗਿਆ, ਕਹਿੰਦਾ ਬਹੁਤ ਸੰਗਤ, ਤੇ ਮੈਂ ਉੱਥੇ ਪੁੱਛਿਆ ਵੀ ਕੋਈ ਸਮਾਗਮ ਲੱਗਦਾ ਅੱਜ। ਕਹਿੰਦਾ ਮੈਂ ਪੁੱਛਿਆ ਤੇ ਉਹ ਕਹਿੰਦੇ ਸਮਾਗਮ ਨਹੀਂ, ਹਰ ਐਤਵਾਰ ਇੱਦਾਂ ਸੰਗਤ ਚੁਪਹਿਰਾ ਕੱਟਣ ਆਉਂਦੀ ਹੈ ਤੇ ਉਹ ਉਹ ਤਾਂ ਕਰਕੇ ਇੰਨੀ ਸੰਗਤ ਹੈ। ਫਿਰ ਉਹਨੇ ਕਹਿੰਦਾ ਮੈਂ ਪੁੱਛਿਆ ਸਾਰਾ ਹੀ ਉੱਥੇ ਵੀ ਇਹ ਕੀ ਹੁੰਦਾ, ਕਿਉਂ ਕਰਦੇ ਆ, ਕਿੱਦਾਂ। ਤੇ ਕਹਿੰਦੇ ਫਿਰ ਉੱਥੇ ਨਾ ਉਹਨੇ ਮੈਨੂੰ ਵੀਰ ਨੇ ਸਾਰਾ ਹੀ ਅੱਗੋਂ ਦੱਸਿਆ ਵੀ ਇਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੰਗਤ ਬਾਣੀ ਪੜ੍ਹਦੀ ਆ ਬਹਿ ਕੇ ਤੇ ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਮਹਾਰਾਜ ਕੋਲ ਮੰਗੀਏ ਮਿਲਦਾ। ਤੇ ਵੀਰ ਕਹਿੰਦਾ ਮੈਂ ਪਹਿਲੀ ਵਾਰ ਚੁਪਹਿਰੇ 'ਚ ਬੈਠਿਆ, ਪੋਥੀ ਮੈਨੂੰ ਮਿਲੀ, ਜਪਜੀ ਸਾਹਿਬ ਦਾ ਪਾਠ ਹੋਇਆ, ਚੌਪਈ ਸਾਹਿਬ ਦਾ ਪਾਠ, ਸ੍ਰੀ ਸੁਖਮਨੀ ਸਾਹਿਬ ਦਾ ਪਾਠ, ਸ੍ਰੀ ਆਨੰਦ ਸਾਹਿਬ ਦਾ ਪਾਠ, ਅਰਦਾਸ ਹੋਈ। ਕਹਿੰਦਾ ਬੜਾ ਮਨ ਨੂੰ ਆਨੰਦ ਆਇਆ, ਸਕੂਨ ਆਇਆ। ਕਹਿੰਦਾ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਮੈਂ ਕਿਸੇ ਦਾ ਪੈਸਾ ਦੇਣਾ। ਮੈਨੂੰ ਇੱਦਾਂ ਹੋ ਗਿਆ ਉੱਥੇ ਬੈਠਿਆ ਵੀ ਮੈਂ ਹੀ ਰਾਜਾ। ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਂ ਹਰ ਐਤਵਾਰ ਆਉਣ ਲੱਗ ਪਿਆ। ਮਹਾਰਾਜ ਦੇ ਚਰਨਾਂ ਵਿੱਚ ਸ਼ਹੀਦੀ ਦੇਗ ਬਾਰੇ ਪਤਾ ਲੱਗਾ, ਉਹ ਵੀ ਕਰਾਈ, ਅਰਦਾਸਾਂ ਵੀ ਕਰਾਈਆਂ। ਗੁਰੂ ਸਾਹਿਬ ਦੀ ਕਿਰਪਾ ਨਾਲ ਹੌਲੀ ਹੌਲੀ ਸਤਿਗੁਰਾਂ ਦੀ ਮਿਹਰ ਵਰਤਣ ਲੱਗ ਪਈ। ਮਨ ਜਿਹੜਾ ਸੀ ਉਹ ਇਹ ਗੱਲ ਕਹਿਣ ਲੱਗ ਪਿਆ, ਪਹਿਲਾਂ ਮਨ ਕਹਿੰਦਾ ਸੀ ਵੀ ਮਰ ਜਾਈਏ, ਹੁਣ ਮਹਾਰਾਜ ਦੇ ਦਰ ਜਾਣ ਨਾਲ ਮਨ ਕਰੜਾ ਹੋ ਗਿਆ। ਇਹ ਕਹਿਣ ਲੱਗ ਪਿਆ ਵੀ ਨਹੀਂ, ਫਿਰ ਕੀ ਹੋ ਗਿਆ, ਪੈਸੇ ਹੀ ਆ, ਲੋਕਾਂ ਨੇ ਵੀ ਦੇਣੇ ਹੀ ਆ, ਕੁਛ ਨਹੀਂ ਹੁੰਦਾ, ਝੋਰਾ ਨਹੀਂ ਕਰਨਾ, ਵੇਖ ਲਾਂਗੇ ਜਿਹੜਾ ਕੋਈ ਆਊਗਾ, ਮਹਾਰਾਜ ਆਪੇ ਵੇਖਣਗੇ, ਬਾਬਾ ਦੀਪ ਸਿੰਘ ਸਾਹਿਬ ਸਾਡੇ ਨਾਲ ਆ, ਸਾਨੂੰ ਕੀ ਲੋੜ ਹੈ। ਮਨ ਨੂੰ ਖਾਲਸਾ ਜੀ ਧਰਵਾਸ ਆ ਗਿਆ। ਤੇ ਕਹਿੰਦਾ ਮੈਨੂੰ ਆਪਣੇ ਆਪ ਵਿੱਚ ਇਹ ਫੀਲ ਹੋਣ ਲੱਗ ਪਿਆ। ਜਦੋਂ ਕਹਿੰਦਾ ਮੈਂ ਜਿਹੜੇ ਲੋਕ ਮੈਨੂੰ ਅੱਖਾਂ ਕੱਢਦੇ ਸੀ ਵੀ ਮਾਰ ਹੀ ਦੇਣਾ ਇਹਨੂੰ, ਉਹ ਲੋਕ ਮੈਨੂੰ ਬੁਲਾ ਕੇ ਲੰਘਣ ਲੱਗ ਪਏ, ਜਿਨ੍ਹਾਂ ਦੇ ਮੈਂ ਪੈਸੇ ਦੇਣੇ ਸੀ ਉਹ ਮੈਨੂੰ ਬੁਲਾ ਕੇ ਲੰਘਣ ਲੱਗ ਪਏ। ਇੱਥੋਂ ਤੱਕ ਕਿ ਇੱਕ ਬੰਦੇ ਦੇ ਤਾਂ ਬਹੁਤ ਪੈਸੇ ਸੀ, ਉਹ ਮੈਨੂੰ ਕਹਿੰਦਾ ਕੋਈ ਗੱਲ ਨਹੀਂ ਯਾਰ, ਮੈਨੂੰ ਤੇਰੇ ਹਾਲਾਤ ਪਤਾ, ਕੋਈ ਨਹੀਂ, ਤੂੰ ਟਰਾਈ ਕਰ ਤੇ ਜ਼ਰੂਰ ਤੂੰ ਮੇਰੇ ਪੈਸੇ ਮੋੜ ਦੀਂ, ਜਦੋਂ ਤੇਰੇ ਕੋਲ ਹੋਣਗੇ ਮੋੜ ਦੀਂ। ਇੱਦਾਂ ਉਹਨੇ ਗੱਲ ਕਹੀ। ਤੇ ਖਾਲਸਾ ਜੀ ਕਹਿੰਦਾ ਮੈਂ ਸੋਚਾਂ ਵੀ ਇਹ ਕਿਵੇਂ ਮਹਾਰਾਜ ਦੀ ਕਲਾ ਵਰਤ ਗਈ। ਫਿਰ ਉਸ ਤੋਂ ਬਾਅਦ ਵੱਡੀ ਖੇਡ ਵਰਤਦੀ ਹੈ। ਕਹਿੰਦਾ ਵੀ ਮੈਂ ਪੰਜ ਪਾਠ ਘਰੇ ਆ ਕੇ ਪੱਕੇ ਹੀ ਕਰਨੇ ਸ਼ੁਰੂ ਕਰਤੇ ਜਪਜੀ ਸਾਹਿਬ ਦੇ। ਸਵੇਰੇ ਮਨੇਰੇ ਉੱਠਣਾ, ਮੂਲ ਮੰਤਰ ਦਾ ਜਾਪ ਕਰਨਾ, ਪੰਜ ਪਾਠ ਪੱਕੇ ਜਪਜੀ ਸਾਹਿਬ ਦੇ ਕਰਨੇ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਫਿਰ ਕੋਈ ਨਾ ਕੋਈ ਕੰਮਕਾਜ ਘਰ ਦਾ ਕਰਨਾ। ਤੇ ਥੋੜ੍ਹੀ ਜਿਹੀ ਜ਼ਮੀਨ ਸੀ, ਇਹੀ ਸੋਚਦੇ ਸਾਂ ਉਹ ਵੇਚ ਦਈਏ, ਪਰ ਉਹ ਵਿਕਦੀ ਨਹੀਂ ਸੀ। ਬਹੁਤ ਟਰਾਈ ਕੀਤਾ ਪਰ ਨਹੀਂ, ਉਹਦਾ ਕੋਈ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਵੀਰ ਕਹਿੰਦਾ ਕਿ ਮਹਾਰਾਜ ਦੀ ਕਿਰਪਾ ਨਾਲ ਨਾ ਚਲੋ ਰਾਤ ਨੂੰ ਵੀ ਕਹਿੰਦਾ ਜਦੋਂ ਮੈਂ ਉੱਠਣਾ ਉਸ ਵੇਲੇ ਮੈਂ ਮੂਲ ਮੰਤਰ ਦਾ ਜਾਪ ਕਰਨਾ, ਜਦੋਂ ਵੀ ਉੱਠਣਾ। ਕਹਿੰਦਾ ਇੱਕ ਦਿਨ ਮੈਂ ਸਾਢੇ ਕੁ ਬਾਰਾਂ ਵਜੇ ਮੇਰੀ ਜਾਗ ਖੁੱਲ੍ਹੀ, ਮੈਂ ਇਸ਼ਨਾਨ ਕਰ ਲਿਆ ਤੇ ਮੂਲ ਮੰਤਰ ਜਪਣ ਲੱਗ ਪਿਆ। ਕਹਿੰਦਾ ਮੂਲ ਮੰਤਰ ਜਪਦਿਆਂ ਪੈਂਤੀ ਕੁ ਮਿੰਟ ਹੋਏ ਹੋਣਗੇ, ਅੱਧਾ ਘੰਟਾ ਪੈਂਤੀ ਮਿੰਟ, ਮੈਨੂੰ ਨੀਂਦ ਆ ਗਈ। ਮੈਂ ਬੈੱਡ ਦੀ ਢੋਅ ਲਾ ਕੇ ਇੱਦਾਂ ਪਿੱਛੇ ਨੂੰ ਧੌਣ ਸਿੱਟੀ ਹੋਈ ਆ, ਸਰ੍ਹਾਣਾ ਲੱਗਾ ਹੋਇਆ ਧੌਣ ਨੂੰ ਤੇ ਪਿੱਛੇ ਨੂੰ ਨੀਂਦ ਆ ਗਈ ਮੈਨੂੰ। ਤੇ ਜਦੋਂ ਨੀਂਦ ਆਈ ਤੇ ਖਾਲਸਾ ਜੀ ਵੀਰ ਕਹਿੰਦਾ ਵੀ ਮੈਨੂੰ ਲਾਗੇ ਮੇਰੇ ਇੱਦਾਂ ਲੱਗਾ ਕੋਈ ਖਲੋਤਾ, ਮੈਨੂੰ ਆਵਾਜ਼ ਸ਼ਬਦ ਦੀ ਸੁਣਦੀ ਆ। ਸ਼ਬਦ ਕਿਹੜਾ ਖਾਲਸਾ ਜੀ? ਮਹਾਰਾਜ ਦੀ ਬਾਣੀ ਦਾ ਕਿ ਜੀ ਜੰਤ ਸੋ ਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ। ਕਹਿੰਦਾ ਇਹ ਪੰਕਤੀ ਨਹੀਂ ਮੈਨੂੰ ਸੁਣੀ, ਮੈਨੂੰ ਇਹ ਪੰਕਤੀ ਸੁਣੀ, ਕਰਜ਼ ਉਤਾਰਿਆ ਸਤਿਗੁਰੂ, ਕਰਜ਼ ਉਤਾਰਿਆ ਸਤਿਗੁਰੂ। ਇੱਦਾਂ ਕਹਿੰਦਾ ਇਹ ਮੈਨੂੰ ਪੰਕਤੀ ਐ ਸਾਫ਼ ਸੁਣੀ। ਕਹਿੰਦਾ ਵੀ ਜਦੋਂ ਉਹਨਾਂ ਥੋੜ੍ਹੇ ਚਿਰ ਬਾਅਦ ਮੇਰੀ ਅੱਖ ਖੁੱਲ੍ਹੀ ਤੇ ਕਹਿੰਦਾ ਵੀ ਮੈਂ ਬੜਾ ਜ਼ੋਰ ਲਾਇਆ ਵੀ ਮੈਨੂੰ ਪੰਕਤੀ ਯਾਦ ਆਵੇ, ਕਹਿੰਦਾ ਯਾਦ ਨਾ ਆਵੇ।
ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੈਂ ਫਿਰ ਚੁਪਹਿਰੇ ਤੇ ਗਿਆ। ਕਹਿੰਦਾ ਉਦਣ ਵੀ ਮੈਂ ਮਹਾਰਾਜ ਅਗਾੜੀ ਅਰਦਾਸ ਕੀਤੀ, ਮਹਾਰਾਜ ਜੀ ਤੁਸੀਂ ਮੈਨੂੰ ਸੰਕੇਤ ਦਿੱਤਾ ਤੇ ਮੈਨੂੰ ਦੱਸੋ, ਜੇ ਮਹਾਰਾਜ ਕੋਈ ਤੁਸੀਂ ਮੈਨੂੰ ਸੰਕੇਤ ਦਿੱਤਾ, ਉਹ ਸ਼ਬਦ ਜਿਹੜਾ ਸੀ ਮੈਨੂੰ ਯਾਦ ਆ ਜਾਵੇ। ਮਹਾਰਾਜ ਕੀ ਉਹ ਤੁਹਾਡੀ ਬਾਣੀ ਦਾ ਹੈ, ਮੈਨੂੰ ਪਤਾ ਨਹੀਂ, ਮਹਾਰਾਜ ਕਿਰਪਾ ਕਰੋ। ਤੇ ਇਵੇਂ ਕਹਿੰਦਾ ਮੈਂ ਅਰਦਾਸ ਕੀਤੀ ਤੇ ਪਰ ਉਹ ਸ਼ਬਦ ਯਾਦ ਨਹੀਂ ਆਇਆ। ਤੇ ਕਹਿੰਦਾ ਮੇਰੇ ਕੰਨਾਂ ਲਾਗੇ ਕਿਸੇ ਨੇ ਬੋਲਿਆ। ਕਹਿੰਦਾ ਉਸ ਤੋਂ ਬਾਅਦ ਨਾ ਅਸੀਂ ਮੈਂ ਅਜੇ ਸ਼ਹੀਦਾਂ ਸਾਹਿਬ ਤੋਂ ਨਿਕਲਣਾ ਹੀ ਸੀਗਾ ਤੇ ਮੇਰੇ ਨਾਲ ਇੱਕ ਮੇਰਾ ਮਿੱਤਰ ਸੀ, ਉਹ ਕਹਿੰਦਾ ਆਪਾਂ ਚਲੋ ਦਰਬਾਰ ਸਾਹਿਬ ਵੀ ਇਸ਼ਨਾਨ ਕਰ ਜਾਈਏ, ਵੀ ਰਾਤ ਰਾਤ ਲੇਟ ਚੱਲ ਜਾਂਗੇ, ਕੋਈ ਨਹੀਂ ਗੱਡੀ ਤੇ ਗਏ ਸਾਂ ਜਾਂ ਰਾਤ ਰਹਿ ਲਾਂਗੇ। ਇੱਦਾਂ ਕਹਿੰਦਾ ਸਾਡੀ ਵਿਉਂਤ ਬਣੀ, ਅਸੀਂ ਚਲੇ ਗਏ। ਕਹਿੰਦੇ ਅਸੀਂ ਗੁਰੂ ਮਹਾਰਾਜ ਦੇ ਘਰ ਜਦੋਂ ਗਏ ਤੇ ਉੱਥੇ ਨਾ ਭਾਜਾ ਲੱਥਦਾ ਸੀ, ਸਬਜ਼ੀ ਲੱਥਦੀ ਸੀ, ਸਬਜ਼ੀ ਆਈ ਸੀ ਤੇ ਉਹ ਸਿੰਘ ਦੋ ਸੀਗੇ, ਸਾਨੂੰ ਉਹ ਕਹਿੰਦੇ ਆਓ ਆਪਾਂ ਸਬਜ਼ੀ ਲਾਹ ਲਈਏ, ਆਓ ਸਿੰਘੋ। ਅਸੀਂ ਨਾਲ ਚਲੇ ਗਏ ਉਹਨਾਂ ਦੇ, ਸਬਜ਼ੀ ਲਾਹੁਣ ਲੱਗ ਪਏ। ਤੇ ਉੱਥੇ ਵੀ ਨਾ ਉਹ ਬਜ਼ੁਰਗ ਸਾਨੂੰ ਟੱਕਰ ਗਏ, ਜਿਹੜੇ ਬਜ਼ੁਰਗ ਨੇ ਮੈਨੂੰ ਕਿਹਾ ਸੀ ਸ਼ਹੀਦਾਂ ਸਾਹਿਬ ਜਾ, ਉਹ ਮੈਨੂੰ ਦਰਬਾਰ ਸਾਹਿਬ ਫਿਰ ਟੱਕਰ ਗਏ। ਕਹਿੰਦੇ ਉਹਨਾਂ ਨੇ ਜਦੋਂ ਟੱਕਰੇ ਤੇ ਮੈਂ ਉਹਨਾਂ ਦੇ ਗੋਡੀ ਹੱਥ ਲਾ ਕੇ ਫਤਿਹ ਬੁਲਾਈ ਵੀ ਮੈਂ ਹੁਣ ਸ਼ਹੀਦਾਂ ਸਾਹਿਬ ਆਉਣਾ, ਮੇਰਾ ਮਨ ਬੜਾ ਮਹਾਰਾਜ ਨੇ ਬਲਵਾਨ ਕਰ ਦਿੱਤਾ ਵੀ ਪੈਸੇ ਤਾਂ ਅਜੇ ਨਹੀਂ ਉਤਰੇ ਤੇ ਮਹਾਰਾਜ ਨੇ ਕਿਰਪਾ ਕਰਤੀ। ਕਹਿੰਦੇ ਉਹ ਬਜ਼ੁਰਗ ਮੈਨੂੰ ਪਤਾ ਕੀ ਕਹਿਣ ਲੱਗਾ, ਕਹਿੰਦਾ ਪੁੱਤਰਾ ਬਾਣੀ ਪੜ੍ਹਨੀ ਆਉਂਦੀ ਆ? ਕਹਿੰਦੇ ਮੈਂ ਆਖਿਆ ਵੀ ਹਾਂ ਮੈਂ ਪੜ੍ਹ ਲੈਂਦਾ ਜੀ ਬਾਣੀ। ਕਹਿੰਦੇ ਫਿਰ ਮਹਾਰਾਜ ਦਾ ਸ਼ਬਦ ਪੜ੍ਹਿਆ ਕਰ, ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਕਹਿੰਦਾ ਮੈਂ ਹਿੱਲ ਗਿਆ ਵੀ ਇਹ ਬੰਦਾ ਕਿੱਦਾਂ ਦੱਸ ਸਕਦਾ ਮੈਨੂੰ ਇਹ ਗੱਲ, ਵੀ ਇਹ ਇਹੋ ਹੀ ਸ਼ਬਦ ਸੀ ਜਿਹੜਾ ਮੈਨੂੰ ਯਾਦ ਨਹੀਂ ਸੀ ਆਉਂਦਾ, ਕਰਜ਼ ਉਤਾਰਿਆ ਸਤਿਗੁਰੂ, ਕਰਜ਼ ਉਤਾਰਿਆ ਸਤਿਗੁਰੂ। ਕਹਿੰਦਾ ਫਿਰ ਮੈਂ ਉਹ ਬਜ਼ੁਰਗ ਨੂੰ ਨਾ ਕਿਹਾ ਵੀ ਬਾਬਾ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ, ਤੇ ਉਹ ਮੈਨੂੰ ਕਹਿੰਦੇ ਵੀ ਪਹਿਲਾਂ ਭਾਜਾ ਲਾਹੀਏ ਫਿਰ ਆਪਾਂ ਗੱਲ ਕਰਦੇ ਆ, ਮੈਂ ਆਹ ਬਰਤਨ ਰੱਖਵਾਂ, ਉਹਨਾਂ ਦੇ ਹੱਥ ਵਿੱਚ ਬਰਤਨ ਫੜੇ ਸੀ। ਕਹਿੰਦੇ ਅਸੀਂ ਭਾਜਾ ਲਾਹੁਣ ਲੱਗ ਪਏ ਤੇ ਉਹ ਬਰਤਨ ਰੱਖਣ ਚਲੇ ਗਏ। ਬਰਤਨ ਰੱਖ ਕੇ ਨਾ ਕਦੇ ਮੈਨੂੰ ਉਹ ਮਿਲੇ, ਉਹ ਕਿਤੇ ਨਹੀਂ ਨਜ਼ਰ ਆਏ। ਮੈਂ ਫੇਰ ਵੀ ਜਾਂਦਾ ਰਿਹਾ, ਮੈਨੂੰ ਕਦੇ ਨਜ਼ਰ ਨਹੀਂ, ਮੈਂ ਉੱਥੇ ਪੁੱਛਿਆ ਕਿਸੇ ਨੇ ਉਹਨਾਂ ਬਾਰੇ ਨਹੀਂ ਵੇਖਿਆ ਜਾਣਿਆ। ਤੇ ਕਹਿੰਦਾ ਉਸ ਦਿਨ ਤੋਂ ਬਾਅਦ ਮੇਰੇ ਮਨ ਨੇ ਕਿਹਾ ਵੀ ਇਹ ਸ਼ਬਦ ਦਾ ਮੈਂ ਜਾਪ ਕਰਾਂ। ਕਹਿੰਦਾ ਮੈਂ ਫਿਰ ਮਹਾਰਾਜ ਦੀ ਕਿਰਪਾ ਨਾਲ ਸਾਡੇ ਗ੍ਰੰਥੀ ਸਿੰਘ ਨੂੰ ਮੈਂ ਪੁੱਛ ਕੇ ਵੀ ਮੈਂ ਸ਼ਬਦ ਦਾ ਜਾਪ ਕਰਨਾ ਕਿਵੇਂ ਕਰ ਸਕਦੇ ਹਾਂ। ਉਹ ਕਹਿੰਦਾ ਵੀ ਤੂੰ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਈ ਤੇ ਫਿਰ ਤੂੰ ਕਰੀਂ ਤੇ ਮਹਾਰਾਜ ਕਿਰਪਾ ਕਰਨਗੇ। ਤੇ ਕਹਿੰਦਾ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਐਸਾ ਬਲ ਬਖਸ਼ਿਆ, ਫਿਰ ਮੈਂ ਉਹ ਪਾ ਜਾਂ ਇਹ ਪਾਠ ਦੀਆਂ ਕਹਿੰਦਾ ਮੈਂ ਪੰਜ ਪੰਜ ਮਾਲਾ ਦਿਨ ਵਿੱਚ ਕਰ ਦੇਣੀਆਂ। ਤੇ ਗੁਰੂ ਮਹਾਰਾਜ ਦੀ ਐਸੀ ਕਿਰਪਾ ਵਰਤੀ, ਸਤਿਗੁਰਾਂ ਦੀ ਦਇਆ ਹੋਈ, ਜਿਹੜੀ ਜ਼ਮੀਨ ਸਾਡੀ ਵਿਕਦੀ ਨਹੀਂ ਸੀ ਉਹ ਜ਼ਮੀਨ ਸਾਡੀ ਜਿੱਥੇ ਜ਼ਮੀਨ ਸੀਗੀ ਉਹਦਾ ਕੋਈ ਰੇਟ ਨਹੀਂ ਸੀ, ਉੱਥੇ ਖਾਲਸਾ ਜੀ ਕਹਿੰਦੇ ਉਹ ਨਿਕਲ ਆਇਆ, ਫੈਕਟਰੀ ਕੋਈ ਸੀ ਬਣਨੀ, ਉਹ ਫੈਕਟਰੀ ਉਹਨਾਂ ਨੇ ਲਾਉਣੀ ਸੀਗੀ। ਉਹ ਜ਼ਮੀਨ ਲੱਭਦੇ ਫਿਰਦੇ ਸੀਗੇ ਬੰਦੇ, ਤੇ ਉਹ ਪਹਿਲਾਂ ਰੋਡ ਦੇ ਉੱਤੇ ਸੀਗੀ, ਫਿਰ ਉਹ ਰੋਡ ਤੋਂ ਪਿੱਛੇ ਉਹਨਾਂ ਨੇ ਜਗ੍ਹਾ ਲੈ ਲਈ, ਕਹਿੰਦੇ ਇੱਥੇ ਬਣਾਉਂਦੇ ਆ। ਤੇ ਜਦੋਂ ਪੁੱਛ ਪੜਤਾਲ ਕਰਕੇ ਉਹਨਾਂ ਬੰਦਿਆਂ ਨੇ ਨਹੀਂ ਦਿੱਤੀ ਤਾਂ ਸਾਡੇ ਕੋਲ ਆਏ। ਉਹਨਾਂ ਨੇ ਸਾਨੂੰ ਆਖਿਆ ਵੀ ਸਾਨੂੰ ਫੈਕਟਰੀ ਬਣਾਉਣ ਵਾਸਤੇ ਜ਼ਮੀਨ ਚਾਹੀਦੀ ਆ, ਕੋਈ ਫੈਕਟਰੀ ਖਾਲਸਾ ਜੀ ਲੱਗੀ ਆ, ਵੀਰ ਨੇ ਦੱਸਿਆ ਵੀ ਸੀ ਤੇ ਉਹ ਪਤਾ ਨਹੀਂ ਮੈਨੂੰ ਵਿਸਰ ਗਿਆ, ਉਹ ਇੰਗਲਿਸ਼ 'ਚ ਕੋਈ ਨਾਂ ਲੈਂਦਾ ਸੀ ਕਾਹਦੀ ਸੀਗੀ। ਤੇ ਉਹ ਖਾਲਸਾ ਜੀ ਜਿਵੇਂ ਕੋਈ ਖਲ ਵਗੈਰਾ ਹੋਊ ਇੱਦਾਂ ਸ਼ਾਇਦ ਸੀਗੀ ਜਾਂ ਖਾਦ ਦੀ ਸੀ ਪਤਾ ਨਹੀਂ। ਤੇ ਉਹ ਕਹਿੰਦਾ ਵੀ ਜਦੋਂ ਉਹਨਾਂ ਨੇ ਫੈਕਟਰੀ ਲਾਉਣ ਵਾਸਤੇ ਉਹਨਾਂ ਨੇ ਮੈਨੂੰ ਵੱਧ ਪੈਸੇ ਦੇ ਕੇ ਸਾਡੀ ਜ਼ਮੀਨ ਖਰੀਦੀ।
ਕਿਉਂਕਿ ਉਹਨਾਂ ਨੂੰ ਉੱਥੇ ਕੋਈ ਜ਼ਮੀਨ ਨਹੀਂ ਸੀ ਦਿੰਦਾ ਤੇ ਉਹਨਾਂ ਨੇ ਵੱਧ ਪੈਸੇ ਦੇ ਕੇ ਸਾਡੀ ਜ਼ਮੀਨ ਖਰੀਦੀ। ਉਹ ਪੈਸਿਆਂ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹ ਪੈਸਿਆਂ ਨਾਲ ਵੀਰ ਕਹਿੰਦਾ ਵੀ ਮੈਂ ਅੱਧਿਓਂ ਜ਼ਿਆਦਾ ਬੰਦਿਆਂ ਦੇ ਪੈਸੇ ਲਾਏ, ਅੱਧਿਆਂ ਤੋਂ ਜ਼ਿਆਦਾ ਉਹਨਾਂ ਬੰਦਿਆਂ ਦੇ ਪੈਸੇ ਲਾਏ। ਉਸ ਤੋਂ ਬਾਅਦ ਕਹਿੰਦੇ ਮਹਾਰਾਜ ਦੀ ਕਲਾ ਵਰਤੀ, ਸਤਿਗੁਰਾਂ ਦੀ ਕੋਈ ਮਿਹਰ ਹੋਈ। ਕਹਿੰਦਾ ਵੀ ਛੇ ਕੁ ਲੱਖ ਰੁਪਈਆ ਸੀ ਮੇਰਾ ਬਾਕੀ, ਛੇ ਸੱਤ ਲੱਖ ਰੁਪਈਆ ਬਾਕੀ ਰਹਿ ਗਿਆ ਸੀ, ਬਾਕੀ ਵੀ ਉਤਰ ਗਏ ਸੀ, ਜਿਹੜੇ ਅੱਧੇ ਤਾਂ ਜ਼ਮੀਨਾਂ ਉਤਰ ਗਏ, ਅੱਧੇ ਮਹਾਰਾਜ ਨੇ ਕੋਈ ਕਲਾ ਵਰਤਾਤੀ। ਤੇ ਉਹ ਵੀਰ ਕਹਿੰਦਾ ਸੀ ਵੀ ਜਦੋਂ ਮੈਂ ਸ਼ਬਦ ਦਾ ਜਾਪ ਕਰਦਾ ਸਾਂ ਤਾਂ ਮੈਂ ਜਿੱਥੋਂ ਕੋਈ ਚੀਜ਼ ਫੋਲਦਾ ਸਾਂ ਉੱਥੋਂ ਮੈਨੂੰ ਪੈਸੇ ਮਿਲਦੇ ਸੀ। ਇਹ ਖਾਲਸਾ ਜੀ ਉਹਦੇ ਦੱਸਣ ਦੀ ਜ਼ੁਬਾਨੀ ਆ ਕਿ ਕਹਿੰਦਾ ਮੈਂ ਇਹ ਸ਼ਬਦ ਦਾ ਜਾਪ ਕਰਦਾ ਰਿਹਾ, ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਲਾ ਵਰਤਾਈ। ਕਹਿੰਦਾ ਜੇ ਮੈਂ ਮਨ ਵਿੱਚ ਸੋਚ ਲੈਣਾ ਵੀ ਆਹ ਚੀਜ਼ ਚੁੱਕਾਂਗਾ ਤੇ ਇੱਥੇ ਪੈਸੇ ਹੋਣੇ, ਕਹਿੰਦਾ ਮੈਂ ਚੀਜ਼ ਚੁੱਕਣੀ ਥੱਲੇ ਪੈਸੇ ਹੋਣੇ। ਕਹਿੰਦਾ ਥੱਦੀਆਂ ਨਾਲ ਵੀ ਮੈਨੂੰ ਪੈਸੇ ਮਿਲਦੇ ਰਹੇ ਆ, ਵੀਹ ਵੀਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਕਰੀਬ ਨਾਲ ਮੈਨੂੰ ਪੈਸੇ ਮਿਲਦੇ ਰਹੇ ਆ ਘਰ ਦੇ ਵਿੱਚੋਂ, ਸਾਡੇ ਘਰ ਚੋਂ। ਤੇ ਉਹ ਵੀਰ ਕਹਿੰਦਾ, ਮੈਂ ਕਿਹਾ ਹੁਣ ਵੀ ਮਿਲਦੇ ਆ? ਤੇ ਕਹਿੰਦਾ ਨਹੀਂ ਹੁਣ ਨਹੀਂ ਮਿਲਦੇ। ਮੈਂ ਉਹਨਾਂ ਨਾਲ ਗੱਲ ਕੀਤੀ ਸਾਰੀ ਵੀ ਹੁਣ ਵੀ ਮੈਂ ਕਿਹਾ ਮਿਲਦੇ ਆ, ਕਹਿੰਦਾ ਨਹੀਂ ਹੁਣ ਨਹੀਂ ਮਿਲਦੀ, ਹੁਣ ਮੇਰਾ ਕਰਜ਼ਾ ਸਾਰਾ ਉਤਰ ਗਿਆ। ਮਹਾਰਾਜ ਦੀ ਕਿਰਪਾ ਨਾਲ ਮੈਂ ਆਪਣਾ ਕੰਮਕਾਜ ਕਰਦਾ, ਮੈਂ ਗਾਈਆਂ ਰੱਖੀਆਂ, ਡੰਗਰ ਰੱਖੇ, ਦੁੱਧ ਸ਼ਹਿਰ ਪਾ ਕੇ ਆਉਣਾ ਤੇ ਮਹਾਰਾਜ ਦੀ ਕਿਰਪਾ ਨਾਲ ਮੇਰਾ ਹੁਣ ਸਭ ਕੁਝ, ਮੈਂ ਕਿਸੇ ਦਾ ਲੈਣ ਦੇਣ ਨਹੀਂ ਦੇਣਾ। ਤੇ ਖਾਲਸਾ ਜੀ ਜਦੋਂ ਇਹ ਗੱਲ ਤੇ ਦਾਸ ਨੂੰ ਪੂਰਾ ਯਕੀਨ ਹੈ, ਕਿਉਂ? ਕਿਉਂਕਿ ਇਹ ਮੇਰੇ ਨਾਲ ਬਹੁਤ ਵਾਰੀ ਹੋਇਆ ਕਿ ਜਦੋਂ ਵੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਾਂ ਕਿ ਸਤਿਗੁਰੂ ਜੀ ਮਾਇਆ ਦੀ ਥੋੜ ਹੈ, ਕਿਰਪਾ ਕਰੋ, ਤੇ ਖਾਲਸਾ ਜੀ ਸਤਿਗੁਰਾਂ ਦੀ ਐਸੀ ਕਲਾ ਵਰਤਦੀ ਹੈ ਵੀ ਘਰ ਦੇ ਵਿੱਚੋਂ ਕਿਤਿਆਂ ਨਾ ਕਿਤਿਆਂ ਮੈਨੂੰ ਮਾਇਆ ਲੱਭ ਜਾਂਦੀ, ਕਿਤਿਓਂ ਨਾ ਕਿਤਿਓਂ ਪ੍ਰਗਟ ਹੋ ਜਾਂਦੀ ਹੈ ਐਸੀ ਗੁਰੂ ਸਾਹਿਬ ਦੀ ਕਿਰਪਾ। ਤੇ ਮੈਂ ਇੱਕ ਵਾਰ ਕਿਸੇ ਮਹਾਂਪੁਰਸ਼ਾਂ ਨਾਲ ਇਹ ਬਚਨ ਵੀ ਕੀਤਾ ਸੀ ਕਿ ਮਹਾਰਾਜ ਮੈਂ ਜਦੋਂ ਅਰਦਾਸ ਕਰਾਂ ਤੇ ਮੈਨੂੰ ਮਾਇਆ ਘਰ ਵਿੱਚੋਂ ਲੱਭ ਜਾਂਦੀ, ਜਿੰਨੀ ਕੁ ਮੈਂ ਸੋਚਾਂ ਓਨੀ ਕੁ ਲੱਭਦੀ ਹੈ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕੋਈ ਖੇਡ ਪਰਮੇਸ਼ਰ ਦੇ ਨਾਮ ਦੀ ਹੁੰਦੀ ਹੈ, ਵੀ ਕਈਆਂ ਦੇ ਵਿੱਚ ਇਹ ਖੇਡਾਂ ਹੁੰਦੀਆਂ ਵੀ ਸਤਿਗੁਰੂ ਉਹਨਾਂ ਦੀ ਸੁਣਦਾ। ਤੇ ਖਾਲਸਾ ਜੀ ਇਹ ਮਹਾਰਾਜ ਦਾ ਸ਼ਬਦ ਵਾ, ਜਿਹੜਾ ਸ਼ਬਦ ਆਪਾਂ ਜਪਦੇ ਹਾਂ ਮਨ ਕਰਕੇ, ਫਿਰ ਸ਼ਬਦ ਕਲਾ ਵਰਤਾਉਂਦਾ। ਤੇ ਉਹਨਾਂ ਨੇ ਫਿਰ ਦੱਸਣਾ ਕੀਤਾ ਵੀ ਜਿਹੜੇ ਸਾਧੂ ਸੰਤ ਨੇ ਇਹਨਾਂ ਕੋਲ ਕਿਹੜੀ ਮਾਇਆ ਹੁੰਦੀ ਆ, ਇਹ ਸ਼ਬਦ ਦੇ ਅਭਿਆਸ ਕਰਦੇ ਰਹਿੰਦੇ ਆ ਤੇ ਜੇਬ 'ਚ ਹੱਥ ਪਾਉਂਦੇ ਆ ਤੇ ਮਾਇਆ ਬਾਹਰ ਆ ਜਾਂਦੀ ਆ, ਉੱਦਾਂ ਕੁਛ ਨਹੀਂ ਹੁੰਦਾ। ਸੋ ਇਸ ਕਰਕੇ ਇਹ ਕਲਾ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਖਾਲਸਾ ਜੀ ਨੌ ਨਿਧੀਆਂ ਅਠਾਰਾਂ ਸਿੱਧੀਆਂ ਜਿਹੜੀਆਂ ਨੇ, ਇਹ ਸਾਰੀਆਂ ਖੇਡਾਂ ਇਹ ਮਾਇਆ ਦੀਆਂ ਨੇ। ਜਿਹੜਾ ਨਾਮ ਜਪਦਾ ਉਹਨਾਂ ਦੇ ਪਿੱਛੇ ਪਿੱਛੇ ਫਿਰਦੀਆਂ। ਤੇ ਉਹ ਵੀਰ ਕਹਿੰਦਾ ਮੇਰਾ ਸਾਰਾ ਹੀ ਕਰਜ਼ਾ ਐਵੇਂ ਉਤਰ ਗਿਆ ਸੀ, ਸਤਿਗੁਰਾਂ ਦੀ ਕਲਾ ਵਰਤ ਗਈ ਸੀ। ਮਹਾਰਾਜ ਦੀਨ ਦੁਨੀ ਦੇ ਮਾਲਕ ਨੇ, ਸਮਰੱਥ ਸਤਿਗੁਰਾਂ ਨੇ ਬਹੁਤ ਕੁਛ ਬਖਸ਼ਿਆ। ਕਹਿੰਦਾ ਕਰਜ਼ਾ ਜਿਹੜਾ ਲੱਖਾਂ ਦੇ ਵਿੱਚ ਸੀ, ਲੋਕ ਜਿਹੜਾ ਮਾਰਨਾ ਚਾਹੁੰਦੇ ਸੀ, ਅੱਜ ਲੋਕ ਮੈਨੂੰ ਬੁਲਾਉਂਦੇ ਨੇ, ਮੇਰੇ ਨਾਲ ਹੱਸਦੇ ਨੇ, ਖੇਡਦੇ ਨੇ ਖਲੋ ਕੇ। ਤੇ ਮਹਾਰਾਜ ਦੀ ਕਲਾ ਨਾਲ ਇਹ ਸਾਰੀ ਖੇਡ ਵਰਤੀ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦਾ ਦਰ ਨਹੀਂ ਛੱਡਦਾ। ਕਹਿੰਦਾ ਜੇ ਮੈਂ ਉੱਥੇ ਮੇਰੇ ਕੋਲ ਨਾ ਜਾਇਆ ਜਾਵੇ, ਮੈਂ ਫਿਰ ਭੱਜ ਕੇ ਜੇ ਦਰਬਾਰ ਸਾਹਿਬ ਗਿਆ ਉੱਥੇ ਬੁੰਗੇ 'ਚ ਦਰਸ਼ਨ ਕਰਕੇ ਆਉਣੇ, ਜਾਂ ਕਿਤੇ ਥੋੜ੍ਹਾ ਟਾਈਮ ਹੋਵੇ ਤੇ ਮੈਂ ਟਾਹਲਾ ਸਾਹਿਬ, ਜਾਂ ਥੋੜ੍ਹਾ ਟਾਈਮ ਹੋਵੇ ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ 'ਤੇ ਮੱਥਾ ਟੇਕ ਦੇਣਾ। ਐਵੇਂ ਮੈਂ ਕਹਿੰਦਾ ਸ਼ਹੀਦਾਂ ਦਾ ਕੋਈ ਵੀ ਵੱਡਾ ਸਥਾਨ ਆ ਉੱਥੇ ਦਰਸ਼ਨ ਕਰਨ ਹਰ ਹਫ਼ਤੇ ਜਾਂਦਾ ਹੀ ਜਾਂਦਾ। ਸੋ ਮਹਾਰਾਜ ਦੀ ਕਲਾ ਵਰਤਦੀ ਹੈ। ਚੁਪਹਿਰੇ ਕਹਿੰਦਾ ਹੁਣ ਮੈਂ ਘਰੇ ਕੱਟਦਾ, ਕਿਉਂਕਿ ਕੰਮ ਕਾਜ ਮਹਾਰਾਜ ਨੇ ਬਖਸ਼ਤਾ ਤੇ ਕੰਮ ਕਾਜ ਕਰਕੇ ਜਾਣਾ ਆਉਣਾ ਔਖਾ ਹੋ ਜਾਂਦਾ, ਕਿਉਂਕਿ ਡੰਗਰਾਂ ਦਾ ਕੰਮ ਕਹਿੰਦਾ ਮੈਂ ਆਪ ਹੀ ਕਰਦਾ।
ਸੋ ਐਵੇਂ ਖਾਲਸਾ ਜੀ ਮਹਾਰਾਜ ਸਾਰੇ ਕਾਰਜ ਕਰਨ ਦੇ ਸਮਰੱਥ ਆ, ਪਰ ਕੋਈ ਭਰੋਸਾ ਰੱਖੇ ਮਹਾਰਾਜ ਤੇ, ਯਕੀਨ ਰੱਖੇ ਤੇ ਮਹਾਰਾਜ ਸੱਚੇ ਪਾਤਸ਼ਾਹ ਖੁਸ਼ੀਆਂ ਨਾਲ ਨਵਾਜ ਦਿੰਦੇ ਆ। ਸਤਿਗੁਰਾਂ ਦੇ ਘਰ ਤੇ ਸਭ ਕੁਝ ਹੈ, ਬਹੁਤ ਕੁਝ ਹੈ ਮਹਾਰਾਜ ਦੇ ਕੋਲ, ਪਰ ਖਾਲਸਾ ਜੀ ਸਾਨੂੰ ਲੈਣਾ ਨਹੀਂ ਆਉਂਦਾ। ਸਾਨੂੰ ਲੈਣ ਦੀ ਜੁਗਤੀ ਨਾ ਆ ਜਾਵੇ ਤੇ ਫਿਰ ਸਭ ਕੁਝ ਪ੍ਰਾਪਤ ਹੋ ਜਾਂਦਾ। ਗੁਰੂ ਕਾ ਬਚਨ ਮੰਨਣ ਵਾਲਾ ਗੁਰੂ ਦੇ ਘਰੋਂ ਸਭ ਕੁਝ ਲੈ ਲੈਂਦਾ, ਗੁਰੂ ਕੇ ਬਚਨ ਨਾ ਮੰਨਣ ਵਾਲਾ ਖਾਲੀ ਰਹਿ ਜਾਂਦਾ। ਸੋ ਗੁਰੂ ਕੇ ਬਚਨ ਮੰਨੀਏ, ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।